ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਲਈ ਇੱਕ ਮੰਜੀ ਸਾਹਿਬ ਜਦੋਂ ਇੱਕ ਸਰਦਾਰ ਵੀਰ ਇੱਕ ਦੁਕਾਨ ਦੇ ਵਿੱਚੋਂ ਬਾਹਰ ਲੈ ਕੇ ਨਿਕਲਦਾ ਹੈ ਤਾਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।
ਅਸਲ 'ਚ ਜੀ ਇਹ ਜੇ ਆਪਾਂ ਦੇਖੀਏ ਮੰਜੀ ਸਾਹਿਬ ਤੇ ਜੋ ਛਤਰ ਹੈ ਉਹ ਚੰਦੋਆ ਸਾਹਿਬ ਦੀ ਜਗ੍ਹਾ ਲੈ ਨਹੀਂ ਸਕਦਾ ਜੀ। ਸਿਰਫ ਇਹ ਜੋ ਮੰਜੀ ਸਾਹਿਬ ਹੈ, ਜਦੋਂ ਆਪਾਂ ਗੁਰੂ ਘਰ ਤੋਂ ਘਰ ਨੂੰ ਲੈ ਕੇ ਜਾਣਾ ਆ ਗੁਰਦੁਆਰਾ ਸਾਹਿਬ ਤੋਂ, ਉਸ ਵੇਲੇ ਇਹ ਛਤਰ ਸੁਸ਼ੋਭਿਤ ਕਰਨਾ ਆ ਤੇ ਇਹ ਚੱਲਦਾ ਹੋਏਗਾ।
ਢੱਕ ਕੇ ਪੂਰੀ ਮਰਿਆਦਾ ਦੇ ਨਾਲ ਸਾਰਾ ਕੁਝ ਇਦਾਂ ਕੀਤਾ ਜਾਂਦਾ, ਤਿਆਰ ਕੀਤਾ ਜਾਂਦਾ, ਵਾਹਿਗੁਰੂ ਦਾ ਨਾਮ ਜਪ ਕੇ ਤਿਆਰ ਕਰ।
ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਉਹੀ ਪਵਿੱਤਰ ਮੰਜੀ ਸਾਹਿਬ ਹੈ ਜਿਸ ਨੂੰ ਤੁਸੀਂ ਬਹੁਤ ਸਾਰਾ ਪਿਆਰ ਕੀਤਾ।
ਸਾਡੀ ਉਮੀਦ ਤੋਂ ਜ਼ਿਆਦਾ ਹੀ ਹੈ ਜੀ, ਸਾਨੂੰ ਪਿਆਰ ਮਿਲਿਆ ਲੋਕਾਂ ਦਾ।
ਇਹ ਸਾਡੇ ਮਾਈਂਡ 'ਚ ਡਿਜ਼ਾਈਨ ਸੀਗਾ, ਬਾਕੀ ਕਿਰਪਾ ਕਰਨ ਵਾਲੇ ਸਤਿਗੁਰ ਆਪ ਹੁੰਦੇ ਨੇ, ਜਿਨ੍ਹਾਂ ਨੇ ਸੇਵਾ ਲੈਣੀ ਆ ਸਤਿਗੁਰ ਨੇ ਆਪ ਹੀ ਲੈ ਲੈਣੀ।
ਪੰਜ ਸਿੰਘ ਪੱਕੇ ਹੁੰਦੇ ਸੀ ਜਿਹੜੇ ਜਦੋਂ ਮੰਜੀ ਸਾਹਿਬ ਲੈ ਕੇ ਜਾਣਾ ਤਾਂ ਜ਼ਰੂਰ ਨਾਲ ਹੁੰਦੇ ਸੀ, ਪਰ ਫਰਕ ਲੱਗਦਾ ਕਿ ਜੇ ਇਹ ਚੀਜ਼ਾਂ ਆ ਗਈਆਂ ਤਾਂ ਉਹ ਸੇਵਾ ਕਰਨ ਦੀ ਭਾਵਨਾ ਵੀ ਲੋਕਾਂ 'ਚ ਘਟ ਜਾਣੀ, ਲੋਕਾਂ ਨੇ ਕਹਿਣਾ ਇੱਕ ਦੋ ਸਿੰਘ ਜਾਓ ਤੇ ਲਿਆਓ।
ਇਹ ਸਿਰਫ ਅਸੀਂ ਨੇ ਲੰਬੇ ਰਾਸਤੇ ਕਰਕੇ, ਦੂਸਰੀ ਗੱਲ ਡਿਜ਼ਾਈਨ ਸੋਹਣਾ ਲੱਗਦਾ ਆ ਤੇ ਲੋਕਾਂ ਨੂੰ ਪਸੰਦ ਵੀ ਬਹੁਤ ਆਈ ਆ।
ਹਾਂ,
ਸਿਰਫ ਬਿਨਾਂ ਢੱਕੇ ਕੰਮ ਕਰ ਸਕਦੇ ਜੀ ਤੇ ਨਾ ਕੋਈ ਨਸ਼ਾ ਵਾਲਾ ਵਗੈਰਾ ਵਾਲਾ ਬੰਦਾ ਨਾ ਉਹ ਨਹੀਂ ਰੱਖ ਸਕਦੇ ਜੀ। ਇਹ ਕਹਿੰਦੇ ਨੇ ਸਾਨੂੰ ਨਹੀਂ ਦੇ ਦਿਓ ਵੀ ਛੇਤੀ ਦੇ ਦਿਓ, ਛੇਤੀ ਦੇ ਦਿਓ, ਪਰ ਬਟ ਇਹ ਆ ਵੀ ਜਿੰਨਾ ਟਾਈਮ ਨੂੰ ਬਣਨ ਨੂੰ ਲੱਗਦਾ ਉਸ ਤੋਂ ਜ਼ਿਆਦਾ ਬੁਕਿੰਗ ਨਹੀਂ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਲਈ ਇੱਕ ਮੰਜੀ ਸਾਹਿਬ ਜਦੋਂ ਇੱਕ ਸਰਦਾਰ ਵੀਰ ਇੱਕ ਦੁਕਾਨ ਦੇ ਵਿੱਚੋਂ ਬਾਹਰ ਲੈ ਕੇ ਨਿਕਲਦਾ ਹੈ ਤਾਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।
ਅਸਲ 'ਚ ਜੀ ਇਹ ਜੇ ਆਪਾਂ ਦੇਖੀਏ ਮੰਜੀ ਸਾਹਿਬ ਤੇ ਜੋ ਛਤਰ ਹੈ ਉਹ ਚੰਦੋਆ ਸਾਹਿਬ ਦੀ ਜਗ੍ਹਾ ਲੈ ਨਹੀਂ ਸਕਦਾ ਜੀ। ਸਿਰਫ ਇਹ ਜੋ ਮੰਜੀ ਸਾਹਿਬ ਹੈ, ਜਦੋਂ ਆਪਾਂ ਗੁਰੂ ਘਰ ਤੋਂ ਘਰ ਨੂੰ ਲੈ ਕੇ ਜਾਣਾ ਆ ਗੁਰਦੁਆਰਾ ਸਾਹਿਬ ਤੋਂ, ਉਸ ਵੇਲੇ ਇਹ ਛਤਰ ਸੁਸ਼ੋਭਿਤ ਕਰਨਾ ਆ ਤੇ ਇਹ ਚੱਲਦਾ ਹੋਏਗਾ।
ਢੱਕ ਕੇ ਪੂਰੀ ਮਰਿਆਦਾ ਦੇ ਨਾਲ ਸਾਰਾ ਕੁਝ ਇਦਾਂ ਕੀਤਾ ਜਾਂਦਾ, ਤਿਆਰ ਕੀਤਾ ਜਾਂਦਾ, ਵਾਹਿਗੁਰੂ ਦਾ ਨਾਮ ਜਪ ਕੇ ਤਿਆਰ ਕਰ।
ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਉਹੀ ਪਵਿੱਤਰ ਮੰਜੀ ਸਾਹਿਬ ਹੈ ਜਿਸ ਨੂੰ ਤੁਸੀਂ ਬਹੁਤ ਸਾਰਾ ਪਿਆਰ ਕੀਤਾ।
ਸਾਡੀ ਉਮੀਦ ਤੋਂ ਜ਼ਿਆਦਾ ਹੀ ਹੈ ਜੀ, ਸਾਨੂੰ ਪਿਆਰ ਮਿਲਿਆ ਲੋਕਾਂ ਦਾ।
ਇਹ ਸਾਡੇ ਮਾਈਂਡ 'ਚ ਡਿਜ਼ਾਈਨ ਸੀਗਾ, ਬਾਕੀ ਕਿਰਪਾ ਕਰਨ ਵਾਲੇ ਸਤਿਗੁਰ ਆਪ ਹੁੰਦੇ ਨੇ, ਜਿਨ੍ਹਾਂ ਨੇ ਸੇਵਾ ਲੈਣੀ ਆ ਸਤਿਗੁਰ ਨੇ ਆਪ ਹੀ ਲੈ ਲੈਣੀ।
ਜੀ। ਪੰਜ ਸਿੰਘ ਪੱਕੇ ਹੁੰਦੇ ਸੀ ਜਿਹੜੇ ਜਦੋਂ ਮੰਜੀ ਸਾਹਿਬ ਲੈ ਕੇ ਜਾਣਾ ਤਾਂ ਜ਼ਰੂਰ ਨਾਲ ਹੁੰਦੇ ਸੀ, ਪਰ ਫਰਕ ਲੱਗਦਾ ਕਿ ਜੇ ਇਹ ਚੀਜ਼ਾਂ ਆ ਗਈਆਂ ਤਾਂ ਉਹ ਸੇਵਾ ਕਰਨ ਦੀ ਭਾਵਨਾ ਵੀ ਲੋਕਾਂ 'ਚ ਘਟ ਜਾਣੀ, ਲੋਕਾਂ ਨੇ ਕਹਿਣਾ ਇੱਕ ਦੋ ਸਿੰਘ ਜਾਓ ਤੇ ਲਿਆਓ।
ਇਹ ਸਿਰਫ ਅਸੀਂ ਨੇ ਲੰਬੇ ਰਾਸਤੇ ਕਰਕੇ, ਦੂਸਰੀ ਗੱਲ ਡਿਜ਼ਾਈਨ ਸੋਹਣਾ ਲੱਗਦਾ ਆ ਤੇ ਲੋਕਾਂ ਨੂੰ ਪਸੰਦ ਵੀ ਬਹੁਤ ਆਈ ਆ।
ਹਾਂ।
ਸਿਰਫ ਬਿਨਾਂ ਟਕੇ ਕੰਮ ਕਰ ਸਕਦੇ ਜੀ ਤੇ ਨਾ ਕੋਈ ਨਸ਼ਾ ਵਾਲਾ ਵਗੈਰਾ ਵਾਲਾ ਬੰਦਾ ਨਾ ਉਹ ਨਹੀਂ ਰੱਖ ਸਕਦੇ ਜੀ। ਇਹ ਕਹਿੰਦੇ ਨੇ ਸਾਨੂੰ ਨਹੀਂ ਦੇ ਦਿਓ ਵੀ ਛੇਤੀ ਦੇ ਦਿਓ, ਛੇਤੀ ਦੇ ਦਿਓ, ਪਰ ਬਟ ਇਹ ਆ ਵੀ ਜਿੰਨਾ ਟਾਈਮ ਨੂੰ ਬਣਨ ਨੂੰ ਲੱਗਦਾ ਉਸ ਤੋਂ ਜ਼ਿਆਦਾ ਬੁਕਿੰਗ ਨਹੀਂ ਜੀ।